ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਪਸ਼ੂ ਲਿੱਸੇ ਨੇ, ਰਾਜੀ ਨਹੀਂ ਹੁੰਦੇਗੇ, ਉਹਨਾਂ ਦੇ ਬਾਰੇ। ਕਈ ਪਸ਼ੂ ਕੀ ਹੁੰਦੇ ਨੇਗੇ, ਸੂਣ ਤੋਂ ਬਾਅਦ ਆ ਮਤਲਬ ਉਹ ਲਿੱਸੇ ਹੋਣਾ ਕਹਿ ਲਓ ਵੀ ਰਾਜੀ ਨਹੀਂ ਹੁੰਦੇ, ਘਟਣਾ ਸ਼ੁਰੂ ਹੋ ਜਾਂਦੇ ਨੇ। ਤੇ ਉਹਦੇ ਵਿੱਚ ਕਈ ਵਾਰ ਆਪਾਂ ਕਹਿ ਦਿੰਦੇ ਆਂਗੇ ਵੀ ਜਿਹੜਾ ਆਪਣਾ ਪਸ਼ੂ ਹੈਗਾ ਉਹ ਦੁੱਧ ਦੀ ਆ ਜਿਹੜੀ ਖਾਰ ਆ ਉਹ ਮੰਨਦਾ ਗਾ, ਪਰ ਗੱਲਾਂ ਇਹਦੇ ਵਿੱਚ ਕਈ ਹੋ ਜਾਂਦੀਆਂ, ਕਿਉਂਕਿ ਪਸ਼ੂ ਦੁੱਧ ਜਿੰਨਾ ਪਸ਼ੂ ਤੋਂ ਆਪਾਂ ਦੁੱਧ ਲੈਂਦੇ ਆਂਗੇ ਉਨੇ ਜਿਹੜੇ ਉਹਦੇ ਮਤਲਬ ਤੱਤ ਨਹੀਂ ਪੂਰੇ ਹੁੰਦੇ। ਆਪਾਂ ਜਾਨ ਦਾਣੇ ਦੇ ਜ਼ੋਰ ਤੇ ਆ ਜਿਹੜਾ ਫੀਡ ਦੇ ਤੌਰ ਤੇ ਉਹ ਤੋਂ ਦੁੱਧ ਲਈ ਜਾਂਦੇ ਆ, ਤੇ ਉਹਦੇ ਵਿੱਚ ਜਿਹੜੀਆਂ ਹੋਰ ਕਮੀਆਂ ਗੀਆਂ ਘਾਟਾਂ ਪਸ਼ੂ ਦੇ ਵਿੱਚ ਤੇ ਉਹ ਪੂਰੀਆਂ ਨਹੀਂ ਹੁੰਦੀਆਂ, ਜਾਣੀ ਕਿ ਉਹਨੂੰ ਐਕਸਟਰਾ ਜਿਹੜੀ ਕੋਈ ਸਰੀਰ ਦੀ ਸਟਰੈਂਥ ਆ ਜਿਹੜੀ ਬਣਾਈ ਰੱਖੇ ਉਹ ਫੀਡ ਆਪਾਂ ਨਹੀਂ ਪਾਉਂਦੇ। ਤੁਹਾਨੂੰ ਉਹੀ ਫੀਡ ਬਾਰੇ ਜਾਣਕਾਰੀ ਆਪਾਂ ਅੱਜ ਦੇਵਾਂਗੇ। ਤੁਹਾਡਾ ਪਸ਼ੂ ਵੀ ਰਾਜੀ ਹੋਊ, ਦੁੱਧ ਦੀ ਪ੍ਰੋਡਕਸ਼ਨ ਆ ਜਿਹੜੀ ਉਹ ਵੀ ਵਧੂਗੀ, ਤੇ ਫੈਂਟ ਤੇ ਐਸ ਐਨ ਐਫ ਆ ਜਿਹੜਾ ਉਹ ਵੀ ਨਾਲ ਵਧੂਗਾ। ਆਪਾਂ ਫੀਡ ਦੇ ਉੱਤੇ ਆ ਜਿਹੜਾ ਬਾਹਲਾ ਖਰਚਾ ਨਹੀਂ ਕਰਨਾ। ਸੋਨੂੰ ਜਿਹੜੀ ਤੁਸੀਂ ਵੀ ਫੀਡ ਪਾਉਣੇ ਹੋ, ਕੋਈ ਦਾਣਾ ਪੰਜ ਕਿਲੋ ਪਾਉਣੇ ਹੋ, ਚਾਰ ਕਿਲੋ ਪਾਉਣੇ ਹੋ, ਵੰਡ ਦੇ ਹਿਸਾਬ ਨਾਲ ਦੁੱਧ ਲੈਂਦੇ ਹਾਂ ਆਪਾਂ, ਉਸੇ ਦੇ ਵਿੱਚ ਹੀ ਐਡ ਕਰਾਂਗੇ। ਇਹ ਕੋਈ ਵੱਖਰਾ ਨਹੀਂ ਸੋਨੂੰ ਮਤਲਬ ਖਰਚਾ ਨਹੀਂ ਵਧਾਉਂਦੇ ਵੀ ਆਪਾਂ ਪੰਜ ਕਿਲੋ ਆ ਜਿਹੜਾ ਦਾਣਾ ਪਾਈ ਜਾਂਦੇ ਆਗੇ, ਇਹ ਆਪਾਂ ਨੂੰ ਹੋਰ ਪਾਉਣਾ ਪਊ ਮਹਿੰਗੀ, ਨਹੀਂ ਉਹਦੇ ਵਿੱਚ ਹੀ ਐਡਜਸਟਮੈਂਟ ਕਰਨੀ ਆ। ਤੁਹਾਡਾ ਜਿਹੜਾ ਪਸ਼ੂ ਆ ਦੁੱਧ ਵੀ ਵੱਧ ਦੇਊਗਾ ਤੇ ਜਿਹੜੀ ਫੈਂਟ ਆ ਉਹਦੀ ਫੈਂਟ ਵੀ ਵੱਧ ਆਊਗਾ ਆਊਗੀ, ਤੇ ਨਾਲ ਜਿਹੜਾ ਐਸ ਐਨ ਐਫ, ਕਿਉਂਕਿ ਫੈਂਟ ਦੇ ਐਸ ਐਨ ਐਫ ਦੇ ਹਿਸਾਬ ਨਾਲ ਜਿਹੜਾ ਦੁੱਧ ਪੈਂਦਾ ਗਾ ਡਾਇਰੀਆਂ ਦੇ ਵਿੱਚ। ਸੋ ਆਪਾਂ ਤੁਹਾਨੂੰ ਉਹ ਫੀਡ ਬਾਰੇ ਜਾਣਕਾਰੀ ਦੇਵਾਂਗੇ। ਮੈਂ ਗਾਰੰਟੀ ਦਿੰਦਾ, ਤੁਸੀਂ ਇੱਕ ਗੱਟਾ ਗਾ ਜਿਹੜਾ ਉਹ ਪਸ਼ੂ ਨੂੰ ਪਾ ਕੇ ਵੇਖ ਲਓ, ਰਿਜ਼ਲਟ ਆ ਜਿਹੜਾ ਤੁਹਾਡੇ ਸਾਹਮਣੇ ਆਪਣੇ ਆਪ ਆ ਜਾਣਾ। ਆਪਾਂ ਕਿਸੇ ਵੀਡੀਓ ਦੀ ਆ ਜਿਹੜੀ ਪ੍ਰਮੋਸ਼ਨ ਆ ਉਹ ਨਹੀਂ ਕਰਦੇ। ਖਾਸ ਕਰਕੇ ਗਾਈਆਂ ਦੇ ਵਿੱਚ ਜਿਹੜੀ ਸਮੱਸਿਆ ਇਹ ਆ ਜਾਂਦੀ ਆ, ਕਿਉਂਕਿ ਗਾਈਆਂ ਦੇ ਵਿੱਚ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਹੁੰਦੀ ਆ ਉਹ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈਗੀ। ਇਸ ਕਰਕੇ ਗਾਈਆਂ ਜਿਹੜੀਆਂ ਸੂਣ ਤੋਂ ਬਾਅਦ ਤੁਹਾਨੂੰ ਲਿੱਸੀ ਮਿਲਣਗੀਆਂ, ਤੇ ਕਈ ਮੱਝਾਂ ਨੂੰ ਵੀ ਦੇਖਣ ਦੇ ਬਾਅਦ ਉਹ ਮਿਲ ਜਾਂਦੀ ਆ। ਆਪਾਂ ਕਰਨਾ ਕੀ ਹੈਗਾ, ਜਿੰਨਾ ਵੀ ਤੁਸੀਂ ਦਾਣਾ ਪਾਉਣੇ, ਕੋਈ ਪੰਜ ਕਿੱਲੋ ਪਾਉਣੇ ਹੋ, ਚਾਰ ਕਿੱਲੋ ਪਾਉਣੇ ਹੋ, ਉਸੇ ਦੇ ਨਾਲ ਹੀ ਆਪਾਂ ਇੱਕ ਕਾਰਗਿਲ ਦੀ ਫੀਡ ਆ ਜਿਹੜੀ ਉਹ ਲੈਣੀ ਹੈ। ਫੀਡ ਦਾ ਨਾਮ ਹੈਗਾ, ਤੁਸੀਂ ਸਾਈਡ ਦੇ ਉੱਤੇ ਗੱਟਾ ਦੇਖ ਸਕਦੇ ਹੋ, ਐਨਰਜੀ ਬੂਸਟਰ ਆ। ਐਨਰਜੀ ਬੂਸਟਰ ਇਹ ਫੀਡ ਆ, ਤੁਸੀਂ ਆਪਦੇ ਪਸ਼ੂ ਨੂੰ ਪਾਉਣੀ ਸ਼ੁਰੂ ਕਰ ਦਿਓ। ਇੱਕ ਗੱਟਾ ਪੈਂਦੇ ਪੈਂਦੇ ਆ ਜਿਹੜਾ ਰਿਜ਼ਲਟ ਆ ਤੁਹਾਡੇ ਸਾਹਮਣੇ ਆ ਜਾਊਗਾ।
ਤੇ ਇਹਦੇ ਨਾਲ ਐਸ ਐਨ ਐਫ ਵੀ ਵਧੂ, ਦੁੱਧ ਵੀ ਵਧੂਗਾ। ਮੂਹਰੇ ਗਰਮੀਆਂ ਆਉਂਦੀਆਂ, ਜੇ ਨਾ ਬਾਹਲਾ ਵਧੂਗਾ, ਘਟਾਉਂਦੀ ਹੈ ਨਹੀਂ ਗਾ, ਜਿਹੜਾ ਪਸ਼ੂ ਦਾ ਸਰੀਰਕ ਸੰਤੁਲਨ ਆ ਉਹ ਇਹ ਫੀਡ ਬਣਾਈ ਰੱਖਦੀ ਹੈਗੀ। ਤੁਸੀਂ ਪਾਉਣੀ ਕਿਵੇਂ ਆ ਇਹ? ਜੇ ਤੁਸੀਂ ਪੰਜ ਕਿਲੋ ਦਾਣਾ ਜਾਂ ਫੀਡ ਕੋਈ ਵੀ ਆਪਦੀ ਘਰ ਦੀ ਕਰਾਈ ਪਸ਼ੂ ਨੂੰ ਦੇ ਰਹੇ ਹੋ, ਤਾਂ ਉਹਦੇ ਨਾਲ ਆਪਾਂ ਇਹੀ ਗੱਟਾ, ਇੱਕ ਗੱਟਾ ਤੁਸੀਂ ਜਿਹੜਾ ਪਾ ਕੇ ਵੇਖ ਲਿਓ, ਰਿਜ਼ਲਟ ਤੁਹਾਨੂੰ ਸੌ ਪਰਸੈਂਟ ਮਿਲੂਗਾ। ਆਪਾਂ ਜੇ ਤੁਸੀਂ ਮੰਨ ਲਵੋ ਵੀ ਪੰਜ ਕਿਲੋ ਫੀਡ ਪਾਉਣੇ ਹੋ, ਉਹਦੇ ਵਿੱਚੋਂ ਤੁਸੀਂ ਜੇ ਇਹ ਦੋ ਕਿਲੋ ਪਾਉਣੇ ਆ ਤਾਂ ਉਹ ਜਿਹੜੀ ਫੀਡ ਹੈਗੀ ਤਿੰਨ ਕਿਲੋ ਕਰ ਦਿਓ। ਜੇ ਤੁਸੀਂ ਚਾਰ ਕਿਲੋ ਪਾਉਣੇ ਹੋਗੇ ਤੇ ਮਤਲਬ ਦੋ ਕਿਲੋ ਇਹ ਕਰ ਦਿਓ, ਚਾਹੇ ਤੁਸੀਂ ਕਿਲੋ ਕਰ ਸਕਦੇ ਹੋ। ਵੀ ਜਿਹੜੀ ਪਸ਼ੂ ਨੂੰ ਆਪਾਂ ਖੁਰਾਕ ਆ ਗਈ ਵੰਡ ਪਾਉਣੇ ਆ, ਚਾਹੇ ਚਾਰ ਪਾਉਣੇ ਆ ਚਾਹੇ ਤਿੰਨ ਪਾਉਣੇ ਆ, ਉਹ ਓਨੀ ਪੈਣਾ ਗਾ। ਜਿਹੜੀ ਤੁਹਾਡੀ ਘਰ ਦੀ ਫੀਡ ਕਰਾਈ ਆ ਬਈ ਆ ਕਿ ਉਹ ਜਿੰਨੀ ਉਹ ਤੁਸੀਂ ਘਟਾਵੋਗੇ ਓਨੀ ਇਹ ਪਾਵੋ। ਤੁਸੀਂ ਇੱਕ ਗੱਟਾ ਜਿਹੜਾ ਪਸ਼ੂ ਨੂੰ ਪਾ ਕੇ ਦੇਖ ਲਓ, ਨਾਲੇ ਪਸ਼ੂ ਦੁੱਧ ਵਧੂਗਾ, ਐਸ ਐਨ ਐਫ ਵਧੂ, ਫੈਂਟ ਵਧੂਗੀ ਤੇ ਨਾਲ ਆ ਜਿਹੜਾ ਪਸ਼ੂ ਹੈਗਾ ਸਰੀਰਕ ਤੌਰ ਦੇ ਉੱਤੇ ਆ ਜਿਹੜਾ ਕਮਜ਼ੋਰ ਨਹੀਂ ਹੋਊਗਾ, ਤੁਹਾਡਾ ਪਸ਼ੂ ਦਿਨਾਂ ਦੇ ਵਿੱਚ ਆ ਜਿਹੜਾ ਰਾਜੀ ਹੋਣ ਲੱਗ ਜੂਗਾ। ਪਰ ਇੱਕ ਗੱਲ ਇਹਦੇ ਵਿੱਚ ਹੋਰ ਆ, ਉਹ ਪਾਉਣ ਤੋਂ ਪਹਿਲਾਂ ਗਰਮੀਆਂ ਨੇ ਜਿਹੜੀਆਂ, ਗਰਮੀਆਂ ਦੇ ਦਿਨ ਆਗੇ ਸਟਾਰਟ ਹੋ ਗਏ ਨੇਗੇ, ਤੇ ਉਸ ਤੋਂ ਪਹਿਲਾਂ ਤੁਸੀਂ ਇੱਕ ਆ ਜਿਹੜੀ ਮੈਡੀਕਲ ਚੋਂ ਜਾ ਕੇ ਮੋਟਾਪਾ ਵਾਲੀ ਗੋਲੀ ਪਸ਼ੂ ਨੂੰ ਜ਼ਰੂਰ ਦੇਵੋ, ਕਿਉਂਕਿ ਗਰਮੀ ਦੇ ਵਿੱਚ ਆ ਜਿਹੜੇ ਮੋਟਾਪਾ ਪਸ਼ੂ ਦੇ ਅੰਦਰ ਜ਼ਿਆਦਾ ਹੋ ਜਾਂਦੇ ਨੇ। ਵੈਸੇ ਜਿਹੜਾ ਕੋਈ ਪਸ਼ੂ ਨੂੰ ਵੰਡ ਪੈਂਦਾ ਉਹਦੇ ਅੰਦਰ ਵੀ ਮੋਟਾਪਾ ਤੁਸੀਂ ਡੇਢ ਦੋ ਦੋ ਮਹੀਨਿਆਂ ਦੇ ਬਾਅਦ ਮੋਟਾਪਾ ਵਾਲੀ ਦਵਾਈ ਵੀ ਦੇਣੀ ਆ, ਲਾਜ਼ਮੀ ਆ ਦੇਣੀ ਉਹ, ਤੇ ਉਹ ਆਪਾਂ ਨੂੰ ਮੈਡੀਕਲ ਤੋਂ ਮਿਲ ਜੂ। ਜੇ ਤੁਸੀਂ ਉਹਦੇ ਵਿੱਚ ਹਾਈ ਟੈਕ ਦੀ ਗੋਲੀ ਵਰਤੋਂ, ਮੈਡੀਕਲ ਨੂੰ ਕਹਿ ਕੇ, ਉਹ ਗੱਭਣ ਪਸ਼ੂਆਂ ਨੂੰ ਵੀ ਦਿੱਤੀ ਜਾਂਦੀ ਆ ਤੇ ਦੂਜਿਆਂ ਨੂੰ ਵੀ ਦਿੱਤੀ ਜਾਂਦੀ ਆ। ਉਹਦੇ ਨਾਲ ਦੇ ਨਾਲ ਮੋਟਾਪਾ ਦੇ ਨਾਲ ਨਾਲ ਉਹ ਜਿਹੜੇ ਮਤਲਬ ਜੂੰ ਚਿਚੜੀ ਆ, ਉਹ ਗੋਲੀ ਵੀ ਨਹੀਂ ਰਹਿਣ ਦਿੰਦੀ। ਤੇ ਬਾਕੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤਾਂ ਲਾਇਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਜਾਣਕਾਰੀਆਂ ਦੇ ਲਈ। ਤੇ ਬਾਕੀ ਸਿਰੇ ਤੁਸੀਂ ਇੱਕ ਗੱਟਾ ਗਾ ਜਿਹੜਾ ਇਹ ਫੀਡ ਦਾ ਪਾ ਕੇ ਵੇਖੋ, ਰਿਜ਼ਲਟ ਤੁਹਾਨੂੰ ਇੱਕ ਗੱਟਾ ਪਾਉਂਦੇ ਪਾਉਂਦੇ ਹੀ ਪਤਾ ਲੱਗ ਜੂਗਾ। ਸੋ ਧੰਨਵਾਦ।